ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming ਚੈਨਲ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਹਲਦੀ ਦੀ ਖੇਤੀ ਬਾਰੇ। ਅੱਜ ਤੋਂ ਲਗਭਗ ਗਿਆਰਾਂ ਮਹੀਨੇ ਪਹਿਲਾਂ ਇਸ ਫਸਲ ਨੂੰ ਆਪਾਂ ਖੇਤ ਵਿੱਚ ਲਗਾਇਆ ਸੀ, ਯਾਨੀ ਕਿ ਮਈ ਦੋ ਹਜ਼ਾਰ ਤੇਈ ਦੇ ਵਿੱਚ, ਅਤੇ ਅੱਜ ਤੋਂ ਦੋ ਦਿਨ ਪਹਿਲਾਂ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਫਸਲ ਦੀ ਪਟਾਈ ਕੀਤੀ ਹੈ, ਯਾਨੀ ਕਿ ਹਾਰਵੈਸਟਿੰਗ ਕੀਤੀ ਹੈ। ਹਾਰਵੈਸਟਿੰਗ ਕਰਨ ਤੋਂ ਬਾਅਦ ਇਹਦਾ ਅੱਜ ਅਗਲਾ ਪ੍ਰੋਸੈਸ ਕਰ ਰਹੇ ਹਾਂ ਸਫਾਈ ਦਾ। ਖੇਤ ਵਿੱਚੋਂ ਆਪਾਂ ਇੱਦਾਂ ਦੀ ਪੁੱਟ ਕੇ ਲਿਆਏ ਸਾਂ, ਤੁਸੀਂ ਵੇਖ ਸਕਦੇ ਹੋ ਕਿ ਆਹ ਖੇਤ ਵਿੱਚੋਂ ਪੁੱਟ ਕੇ ਲਿਆਏ ਹਾਂ, ਅਤੇ ਇਸ ਤੋਂ ਬਾਅਦ ਇਸ ਨੂੰ ਸਾਂਟੀ ਕੀਤਾ ਜਾਣ ਡਿਆ ਵਾ। ਇਹਦੇ ਵਿੱਚੋਂ ਮਦਰ ਫਿੰਗਰ ਅਤੇ ਫਿੰਗਰ ਅਲੱਗ ਕੀਤੀ ਜਾਂਦੀ ਅਤੇ ਜੜ੍ਹਾਂ ਵਾਲੀ ਨੂੰ ਵੱਖ ਕੀਤੀ ਜਾਂਦੀ ਹੈ। ਤੁਸੀਂ ਵੇਖ ਸਕਦੇ ਹੋ ਆਹ ਜੜ੍ਹਾਂ ਅਤੇ ਇਹ ਵੱਖ ਕੀਤੀਆਂ ਜਾ ਰਹੀਆਂ ਨੇ, ਅਤੇ ਆਹ ਇੱਦਾਂ ਦੇ ਖੇਤ ਵਿੱਚੋਂ ਪਟਾਈ ਕੀਤੀ ਸੀ ਅਤੇ ਆਹ ਵਿੱਚ ਸਫਾਈ ਕੀਤੀ ਜਾਂਦੀ ਹੈ, ਅਤੇ ਆਹ ਮਿੱਟੀ ਆ ਜਿਹੜੀ ਕਿ ਇਹਦੇ ਨਾਲੋਂ ਲੱਥੀ ਸੀ। ਉਸ ਤੋਂ ਬਾਅਦ ਇਹਨੂੰ ਬਾਹਰ ਇੱਕ ਥਾਂ ਇਕੱਠੀ ਕਰਕੇ ਰੱਖ ਦਿੱਤਾ ਗਿਆ ਵਾ। ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਪਾਣੀ ਵਿੱਚ ਉਬਾਲ ਕੇ ਅਤੇ ਸੁਕਾ ਦਿੱਤਾ ਜਾਏਗਾ, ਅਤੇ ਇਹਦੇ ਵਿੱਚੋਂ ਸਾਂਟੀ ਕਰਕੇ ਕੁਝ ਬੀਜ ਵਾਸਤੇ ਰੱਖੀ ਜਾਏਗੀ, ਗਾਂਹ ਵਾਸਤੇ ਬਿਜਾਈ ਕਰਨ ਵਾਸਤੇ, ਅਤੇ ਬਾਕੀ ਇਸ ਨੂੰ ਪਾਊਡਰ ਬਣਾਉਣ ਵਾਸਤੇ ਰੱਖ ਦਿੱਤੀ ਜਾਏਗੀ। ਜੇ ਇਸ ਖੇਤੀ ਬਾਰੇ ਆਪਾਂ ਹੋਰ ਗੱਲਾਂ ਕਰੀਏ ਤਾਂ ਇਹ ਸਾਨੂੰ ਦੋ ਸਾਲ ਹੋ ਗਏ ਨੇ ਇਸ ਨੂੰ ਬਿਜਾਈ ਕਰਦਿਆਂ ਨੂੰ। ਇਸ ਵਾਰ ਦੂਜਾ ਸਾਲ ਹੈ। ਪਹਿਲੇ ਸਾਲ ਆਪਾਂ ਦੋ ਮਰਲਿਆਂ ਵਿੱਚ ਇਸ ਦੀ ਬਿਜਾਈ ਕੀਤੀ ਸੀ ਅਤੇ ਉਹਦੇ ਵਿੱਚੋਂ ਹੀ ਬੀਜ ਇਹਦਾ ਤਿਆਰ ਕਰਕੇ ਅਤੇ ਇਸ ਸਾਲ ਆਪਾਂ ਦੋ ਕਨਾਲਾਂ ਵਿੱਚ ਬਿਜਾਈ ਕੀਤੀ ਹੈ, ਅਤੇ ਅਗਾਂਹ ਸਾਡਾ ਇਰਾਦਾ ਵਾ ਕਿ ਇੱਕ ਏਕੜ ਦੀ ਬਿਜਾਈ ਕਰਦੇ ਹਾਂ ਅਤੇ ਇਹਦੇ ਵਿੱਚੋਂ ਹੀ ਬੀਜ ਚੰਗੀ ਕੁਆਲਿਟੀ ਦਾ ਕੱਢ ਕੇ ਅਤੇ ਇਹਨੂੰ ਫਿਰ ਇੱਕ ਏਕੜ ਦੀ ਬਿਜਾਈ ਕਰਾਂਗੇ। ਅਤੇ ਹੋਰ ਇਸ ਫਸਲ ਨੂੰ ਕੋਈ ਬਿਮਾਰੀ ਵੀ ਨਹੀਂ ਆਉਂਦੀ। ਆਪਾਂ ਇਸ ਨੂੰ ਫੁੱਲੀ ਔਰਗੈਨਿਕ ਤਰੀਕੇ ਦੇ ਨਾਲ ਪੈਦਾ ਕੀਤਾ ਵਾ, ਅਤੇ ਖੇਤ ਤਿਆਰ ਕਰਨ ਵੇਲੇ ਇਹਦੇ ਵਿੱਚ ਦੇਸੀ ਰੂੜੀ ਪਾਈ ਸੀ ਅਤੇ ਬਾਅਦ ਵਿੱਚ ਦੋ ਤੋਂ ਤਿੰਨ ਇਹਦੀਆਂ ਗੁਡਾਈਆਂ ਕੀਤੀਆਂ ਸੀ, ਅਤੇ ਹੋਰ ਕੋਈ ਵੀ ਇਹਦੇ 'ਚ ਰੇਹ ਸਪਰੇਅ ਕੋਈ ਵੀ ਨਹੀਂ ਕੀਤੀ, ਅਤੇ ਫਿਰ ਵੀ ਇਸਦਾ ਝਾੜ ਚੰਗਾ ਰਿਹਾ ਸੀ। ਜੇ ਆਪਾਂ ਇਹਦੇ ਇਸ ਦੇ ਰੇਟ ਦੀ ਗੱਲ ਕਰੀਏ ਤਾਂ ਮਾਰਕੀਟ ਵਿੱਚ ਇਸਦਾ ਰੇਟ ਦੋ ਸੌ ਤੋਂ ਢਾਈ ਸੌ ਰੁਪਈਏ ਕਿੱਲੋ ਜਿਹੜੀ ਪਾਊਡਰ ਫੋਮ ਦੇ ਵਿੱਚ ਮਿਲਦੀ ਹੈ, ਉਹ ਮਿਲਦੀ ਹੈ। ਅਤੇ ਤੁਹਾਨੂੰ ਪਤਾ ਹੀ ਕਿ ਜਿਹੜੀ ਔਰਗੈਨਿਕ ਤਰੀਕੇ ਦੇ ਨਾਲ ਕੋਈ ਵੀ ਖੇਤੀ ਹੁੰਦੀ ਹੈ ਜਾਂ ਕੋਈ ਵੀ ਫਸਲ ਪੈਦਾ ਹੁੰਦੀ, ਉਹਦਾ ਰੇਟ ਮਾਰਕੀਟ ਵਿੱਚ ਵੱਧ ਹੀ ਹੁੰਦਾ। ਇਸ ਲਈ ਇਹਦੀ ਮਾਰਕੀਟਿੰਗ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਅਤੇ ਇਸ ਕਰਕੇ ਇਹ ਹਲਦੀ ਦੀ ਖੇਤੀ ਮੁਨਾਫੇ ਵਾਲੀ ਖੇਤੀ ਜਾਪਦੀ ਹੈ, ਅਤੇ ਹੋਰ ਦੂਜੀਆਂ ਫਸਲਾਂ ਨਾਲੋਂ ਇਹਦੀ ਖੇਚਲ ਵੀ ਘੱਟ ਹੁੰਦੀ ਹੈ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।